ਗੋਬਿੰਦ ਸਿੰਘ। ਕਵੀ ਅੱਲਾ ਯਾਰ ਖਾਂ ਕਹਿੰਦਾ, ਮੈਂ ਸੋਚਾਂ ਵੀ ਅੱਜ ਰੋਵੇਗਾ। ਇਹਦੇ ਘਰ ਦੇ ਚਿਰਾਗ ਬੁਝ ਗਏ, ਖੁਰਾ ਖੋਜ ਮਿਟ ਗਿਆ, ਕੋਈ ਨਹੀਂ ਰਿਹਾ ਔਰੰਗਜ਼ੇਬ ਦੇ ਨਾਲ ਮੱਥਾ ਲਾਉਣ ਵਾਲਾ, ਅੱਜ ਰੋਵੇਗਾ। ਕਹਿੰਦਾ, ਮੇਰੀਆਂ ਉਮੰਗਾਂ ਆਸਾਂ ਅੰਦਰੇ ਹੀ ਸਿਮਟ ਗਈਆਂ। ਅਟਾਰੀ ਤੇ ਖਲੋਤਾ ਉੱਚੀ ਦੇਣੀ ਕਹਿ ਰਿਹਾ ਸੀ, ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ। ਕਹਿੰਦਾ ਅਟਾਰੀ ਤੇ ਖਲੋਤਾ ਜੈਕਾਰੇ ਛੱਡ ਰਿਹਾ ਸੀ, ਸ਼ਾਬਾਸ਼ ਪੁੱਤਰੋ, ਕਮਾਲ ਦਾ ਜੰਗ ਲੜਿਆ ਏ। ਲੜਦੇ ਵੀ ਕਿਉਂ ਨਾ, 10 ਲੱਖ ਨੰਗੀ ਤਲਵਾਰ ਤੇ ਨੱਚਦੇ ਵੀ ਕਿਉਂ ਨਾ, ਤੁਸੀਂ ਮਾਮੂਲੀ ਨਹੀਂ, ਤੁਸੀਂ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦੇ ਜਾਏ ਹੋਏ। 10 ਲੱਖ ਦੀ ਨੰਗੀ ਤਲਵਾਰ ਤੇ ਨੱਚੇ ਨੇ। ਸ਼ਹਾਦਤ ਦੀ ਅਵਧੀ ਮਾਣੀ ਤੇ ਬਾਪੂ ਖੇੜੇ ਵਿੱਚ ਆ ਕੇ ਕਹਿੰਦਾ ਹੈ, ਦੀਨ ਦੁਨੀਆ ਦਾ ਮਾਲਕ ਆਪਣੇ ਨਿਰਗੁਣ ਸਰੂਪ ਨੂੰ, ਅਕਾਲ ਪੁਰਖ ਨੂੰ ਇੱਕ ਗੱਲ ਕਹਿ ਰਿਹਾ ਸੀ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ। ਬਾਣੀ ਦੇ ਪਾਕ ਬੋਲ ਨੇ।